ਗੁਰਪੁਰਮ ਨਾਲ ਸੰਬੰਧੀ ਮੈਨੇਜਰ ਭਗਵੰਤ ਸਿੰਘ ਤਗੇੜਾ ਵੱਲੋਂ ਉਪ ਸਮਾਗਮਾਂ ਸੰਬੰਧੀ ਦਿੱਤੀ ਵਿਸ਼ੇਸ਼ ਜਾਣਕਾਰੀ ਅਤੇ ਸੰਗਤਾਂ ਨੂੰ ਉਪ ਸਮਾਗਮ ਵਿੱਚ ਪਰਿਵਾਰਾਂ ਸਮੇਤ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਕੀਤੀ ਅਪੀਲ ਭਾਈ ਮੈਂ ਸਰ ਜੀ ਜੇ ਮੀਟਿੰਗ ਕੀਤੀ ਇਸ ਵਾਰ ਸਟੇਡੀਆ ਨਾ ਨੂੰ ਸਾਰੇ ਪਹੁੰਚਾ ਦੇਣਾ ਤਨ ਤਨ RAM DAS GUR ਜਿਨ ਸਿਰਿਆ ਤਿੰਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰਜਣ ਹਾਰੇ ਧਾਰਿਆ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਅਤੇ ਸਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਅੱਜ ਸ੍ਰੀ ਅੰਮ੍ਰਿਤਸਰ ਸਹਿਰ ਦੀਆਂ ਸਭਾ ਸੁਸਾਇਟੀਆਂ ਦੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਇੱਕ ਇਕੱਤਰਤਾ ਬੁਲਾਈ ਗਈ ਸੀ ਇਸ ਇਕੱਤਰਤਾ ਦੇ ਵਿੱਚ ਜੋ ਸਹਿਬ ਸ੍ਰੀ ਗੁਰਗੰਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਉਹ 24 ਅਗਸਤ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਬੜੀ ਸਰਦਾ ਤੇ ਸਦਕਾਰ ਨਾਲ ਮਨਾਇਆ ਜਾ ਰਿਹਾ ਇਹ ਪ੍ਰੋਗਰਾਮ 22 ਅਗਸਤ ਨੂੰ ਗੁਰਦੁਆਰਾ ਰਾਮਸਰ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਜਿਨ੍ਹਾਂ ਦੇ ਕੀ 24 ਅਗਸਤ 2025 ਨੂੰ ਗੁਰਦੁਆਰਾ ਰਾਮਸਰ ਵਿਖੇ ਸਵੇਰੇ 6:30 ਵਜੇ ਭੋਗ ਪਾਏ ਜਾਣਗੇ ਉਪਰੰਤ ਗੁਰਦੁਆਰਾ ਰਾਮਸਰ ਵਿਖੇ ਹੀ ਸਿੰਘ ਸਾਹਿਬ ਜੀ ਵੱਲੋਂ ਕਥਾ ਬਿਚਾਰਾਂ ਕਰਕੇ ਜੋ ਗੁਰਦਰਾ ਮੰਜੀ ਸਾਹਿਬ ਜੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਲੇ ਪਹਿਲੇ ਪ੍ਰਕਾਸ਼ਮਕੀ ਸ੍ਰੀ ਹੁਕਮਨਾਮਾ ਸਾਹਿਬ ਆਉਂਦੇ ਨੇ ਉਸ ਹੁਕਮਨਾਮੇ ਦੀ ਕਥਾ ਗੁਰਦਰਾ ਆਰਾਮਸਰ ਵਿਖੇ ਕੀਤੀ ਜਾਵੇਗੀ ਹੁਕਮਨਾਮੇ ਤੋਂ ਅਪਰੰਤ ਇੱਕ ਵਿਸਾਲ ਨਗਰ ਕੀਰਤਨ ਗੁਰਦਰਾ ਆਰਾਮਸਰ ਤੋਂ ਆਰੰਭ ਹੁੰਦਾ ਹੋਇਆ ਜੋ ਸ਼ਹਿਰ ਦੇ ਵਿੱਚ ਦੀ ਵੱਖ-ਵੱਖ ਜਗ੍ਹਾ ਤੋਂ ਹੁੰਦਾ ਹੈ ਇਹ ਨਗਰ ਕੀਰਤਨ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੰਪੂਰਨ ਹੋਵੇਗਾ ਇਸ ਨਗਰ ਕੀਰਤਨ ਦੇ ਵਿੱਚ ਸेश ਤੌਰ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਤੀ ਜਥੇਦਾਰ ਰਗਵੀਰ ਸਿੰਘ ਜੀ ਤੇ ਸਿੰਘ ਸਾਹਿਬ ਗਿਆਨੀ ਕਲਦੀਪ ਸਿੰਘ ਜੀ ਗੜਗੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੋਦਾਰਾ ਪ੍ਰਬੰਧਕ ਕਮੇਟੀ ਮੈਂਬਰ ਸਹਿਬਾਨ ਸਕੱਤਰ ਸਹਿਬਾਨ ਹੋਰ ਉਗੀਆਂ ਸਖਸ਼ੀਤਾਾਂ ਇਸ ਨਗਰ ਕੀਰਤਨ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋ ਰਹੀਆਂ ਨੇ ਉਹਨਾਂ ਸਾਰੀਆਂ ਸੇਕੀਆਂ ਦਾ ਸਤਿਕੰਨ ਸ੍ਰੀ ਹਰਮੰਦਰ ਸਾਹਿਬ ਵੱਲੋਂ ਧੰਨਵਾਦ ਕੀਤਾ ਜਾਂਦਾ ਸੰਗਤਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਆਓ 24 ਅਗਸਤ ਸਵੇਰੇ 7 ਵਜੇ ਜੋ ਇਹ ਨਗਰ ਕੀਰਤਨ ਗੁਰਦੁਆਰਾ ਆਮਸਰ ਤੋਂ ਆਰੰਭ ਹੋਣਾ ਉਸ ਨਗਰ ਕੀਰਤਨ ਵਿੱਚ ਆਪਣੀ ਸਮੂਲੀਅਤ ਕਰਕੇ ਸਾਇਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ ਉਪਰੰਤ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਅੱਜ ਸਵਾ ਸੋਸਾਇਟੀਆਂ ਨਾਲ ਮੀਟਿੰਗ ਕੀਤੀ ਗਿਆ ਉਹਨਾਂ ਨੂੰ ਦੱਸਿਆ ਗਿਆ ਉਹਨਾਂ ਦੇ ਸੁਝਾਅ ਲਏ ਗਏ ਨੇ ਇਹ ਇਸ ਸਮਾ ਇਸ ਮੀਟਿੰਗ ਦੇ ਵਿੱਚ ਜੋ ਗੁਰੂ ਰਾਮਦਾਸ ਦੇ ਪ੍ਰਕਾਸ਼ ਪੁਰਪਰਵ ਸਮੇਂ 1 ਸਤੰਬਰ ਤੋਂ ਪ੍ਰੋਗਰਾਮ ਸ਼ੁਰੂ ਹੋ ਕੇ ਜੋ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਧਾਰਮਿਕ ਅਸਥਾਨਾਂ ਤੇ ਇਹ ਗੁਰਮਤ ਸਮਾਗਮ ਕੀਤੇ ਜਾ ਰਹੇ ਨੇ ਇਹ 6 ਅਕਤੂਬਰ ਤੱਕ ਵੱਖ-ਵੱਖ ਜਗ੍ਹਾ ਤੇ ਗੁਰਮਤ ਸਮਾਗਮ ਕਰਵਾਏ ਜਾਣਗੇ ਲਗਭਗ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ 40 ਵੱਡੇ ਪ੍ਰੋਗਰਾਮ ਕੀਤੇ ਜਾ ਰਹੇ ਨੇ ਜੋ ਸ਼ਾਮ ਨੂੰ 7 ਵਜੇ ਤੋਂ ਲੈ ਕੇ ਰਾਤ ਨੂੰ 9:30 ਵਜੇ ਤੱਕ ਇਹ ਸਮਾਗਮ ਕੀਤੇ ਜਾਣਗੇ ਸੋ ਇਸ ਸਮਾਗਮਾਂ ਦੇ ਵਿੱਚ ਜਿੱਥੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਉਥੇ ਸਿੰਘ ਸਹਿਬਾਨ ਬਕਬਕ ਜਗ੍ਹਾ ਤੇ ਆਪਣੀ ਸਮੂਲੀਅਤ ਕਰਨਗੇ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਗੁਰਮਤ ਸਮਾਗਮਾਂ ਦੇ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਇਹਨਾਂ ਸਮਾਗਮਾਂ ਦਾ ਲਾਹਾ ਲੈਣਾ ਚਾਹੀਦਾ ਜੀ ਸੋ ਸਭਾ ਸੁਸਾਇਟੀਆਂ ਵੱਲੋਂ ਜੋ ਪਿਛਲੇ ਸਾਲ ਦੀ ਰੁਟੀਨ ਦੀ ਤਰ੍ਹਾਂ ਆ ਉਹਨਾਂ ਨੇ ਆਪਣੇ ਆਪਣੇ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਗੁਰਮਤ ਪ੍ਰਕਾਸ਼ ਦਿਹਾੜੇ ਤੇ ਵੀ ਤੇ ਸਹਿਬ ਸ੍ਰੀ ਗੁਰੂ ਰਾਮਦਾਸ ਦੇ ਪ੍ਰਕਾਸ਼ ਦਿਹਾੜੇ ਸਮੇਂ ਵੀ ਬਕਬਕ ਆਪਣੀਆਂ ਸੇਵਾ ਦੀ ਜ਼ਿੰਮੇਵਾਰੀ ਸੰਭਾਲੀ ਆ ਕਈ ਸੇਵਾ ਸੁਸਾਇਟੀਆਂ ਨੇ ਸਫਾਈ ਦੀ ਸੇਵਾ ਸੰਭਾਲੀ ਆ ਜਿਵੇਂ ਕਾਰ ਸੇਵਾ ਬਾਬੇ ਪੂਰੀ ਵਾਲੇ ਨੇ ਉਹਨਾਂ ਨੇ ਪੂਰੇ ਸ਼ਹਿਰ ਦੀ ਸਬਾਈ ਕੰਪਲੈਕਸ ਦੀ ਸਫਾਈ ਸੰਭਾਲੀ ਆ ਐਸੀ ਤਰ੍ਹਾਂ ਹੋਰ ਜਿੰਨੀਆਂ ਵੀ ਵੱਖ-ਵੱਖ ਸਬਾ ਸੁਸਾਇਟੀਆਂ ਆਈਆਂ ਨੇ ਉਹਨਾਂ ਸਾਰਿਆਂ ਨੇ ਜਿੱਥੇ ਸਾਫ ਸਫਾਈ ਆ ਉਥੇ ਸਜਾਵਟੀ ਗੇਟ ਲੰਗਰਾਂ ਦੀ ਲਾਈਟ ਦੀ ਡੈਕੋਰੇਸ਼ਨ ਦੀ ਆਪਣੇ ਵੱਖ-ਵੱਖ ਸੇਵਾ ਸੰਭਾਲ ਕੇ ਅੱਜ ਮੀਟਿੰਗ ਦੇ ਵਿੱਚ ਭਰੋਸਾ ਦਿਵਾਇਆ ਕਿ ਵੱਧ ਚੜ ਕੇ ਅਸੀਂ ਜਿੱਥੇ ਸੰਗਤਾਂ ਸਾਡੀਆਂ ਇਹਨਾਂ ਸਮਾਗਮਾਂ 'ਚ ਪਹੁੰਚਣ ਗਿਆ ਉੱਤੇ ਅਸੀਂ ਵੱਧ ਤੋਂ ਵੱਧ ਇਹਨਾਂ ਸਮਾਗਮਾਂ ਵਿੱਚ ਸੇਵਾ ਕਰਕੇ ਆਪਣਾ ਲਾਹਾ ਪ੍ਰਾਪਤ ਕਰਾਂਗੇ ਸੋ ਬਹੁਤ ਸਾਰੀਆਂ ਸਵਾ ਸੁਸਾਇਟੀਆਂ ਅੱਜ ਦੇ ਇਹਨਾਂ ਇਕੱਤਰਤਾ ਵਿੱਚ ਪਹੁੰਚੀਆਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਉਹਨਾਂ ਪਹੁੰਚੀਆਂ ਸਾਰੀ ਸ਼ਖਸੀਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ